ਯਾ ਯਾ ਯੋ ਹਾ ਮੇ ਲੋ ਸਵੇਰੇ ਸਵੇਰੇ ਬੱਚਿਆਂ ਦੇ ਨਾਲ ਭਰੀ ਸਕੂਲੀ ਬੱਸ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ ਬੱਸ ਦੇ ਵਿੱਚ ਕਰੀ 15 ਤੋਂ ਵੀ ਬੱਚੇ ਸਵਾਰ ਦੱਸੇ ਜਾ ਰਹੇ ਨੇ ਦਰਸਲ ਗਰਲ ਦੇ ਨਾਲ ਟੱਕਰ ਤੋਂ ਬਾਅਦ ਬੱਚਿਆਂ ਵਾਲੀ ਸਕੂਲ ਬੱਸ ਸਦ ਸੇਮ ਨਾਲੇ ਦੇ ਵਿੱਚ ਜਾ ਡਿੱਗੀ ਹੈ ਜਿਸ ਤੋਂ ਬਾਅਦ ਚੀਕ ਚਹਾੜਾ ਪਿਆ ਹੈ ਤੇ ਸੇਮ ਨਾਲੇ ਦੇ ਵਿੱਚ ਡਿੱਗੀ ਸਕੂਲ ਬੱਸ ਦੀਆਂ ਹੈਰਾਨ ਕਰਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਕੂਲ ਬੱਸ ਜਿਹੜੀ ਹੈ ਉਹ ਸੇਮ ਨਾਲੇ ਦੇ ਵਿੱਚ ਪਲਟੀ ਹੋਈ ਹੈ ਹਾਦਸੇ ਦੇ ਵਿੱਚ ਪਿੰਡ ਵਾਲਿਆਂ ਦੇ ਵੱਲੋਂ ਫਟਾਫਟ ਸਕੂਲ ਦੇ ਬੱਚਿਆਂ ਨੂੰ ਬਾਹਰ ਕੱਢਿਆ ਗਿਆ ਡਰਾਈਵਰ ਨੂੰ ਵੀ ਲੋਕਾਂ ਦੀ ਮਦਦ ਦੇ ਨਾਲ ਬਾਹਰ ਕੱਢਿਆ ਗਿਆ ਤਮੰਤਪਾਗੇ ਹਾਦਸੇ ਦੇ ਵਿੱਚ ਸਕੂਲ ਦੇ ਸਾਰੇ ਬੱਚੇ ਸੁਰੱਖਿਅਤ ਬਾਹਰ ਕੱਢ ਲਏ ਗਏ ਨੇ ਤੇ ਜਾਨੀ ਨੁਕਸਾਨ ਤੋਂ ਬਚਾ ਹੋ ਗਿਆ ਬੱਚਿਆਂ ਨੂੰ ਬਾਹਰ ਸੁਰੱਖਿਅਤ ਕੱਢ ਕੇ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ ਹਾਲਾਂਕਿ ਸਹੀ ਕਾਰਨਾਂ ਦਾ ਅਜੇ ਪਤਾ ਨਹੀਂ ਲੱਗ ਸਕਿਆ ਇੱਕ ਬੱਚੇ ਦੇ ਪਰਿਵਾਰ ਨੇ ਦੱਸਿਆ ਕਿ ਸਕੂਲ ਬੱਸ ਹਰ ਦੂਜੇ ਦਿਨ ਖਰਾਬ ਹੋ ਜਾਂਦੀ ਹੈ ਅਸੀਂ ਵਾਰ-ਵਾਰ ਕਹਿ ਚੁੱਕੇ ਹਾਂ ਪਰ ਫਿਰ ਵੀ ਗੱਲ ਨਹੀਂ ਸੁਣੀ ਜਾ ਰਹੀ ਅੱਜ ਵੱਡਾ ਹਾਦਸਾ ਵਾਪਰ ਗਿਆ ਹਾਲਾਂਕਿ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਤਮੰਤਪਗਾ ਹਾਜ਼ਾ ਫਿਰੋਜ਼ਪੁਰ ਦੇ ਪਿੰਡ ਹਸਤੀwala ਦੇ ਵਿੱਚ ਵਾਪਰਿਆ ਜਿੱਥੇ ਬੱਚਿਆਂ ਦੇ ਨਾਲ ਪਰਿ ਸਕੂਲ ਬੱਸ ਸੇਮ ਨਾਲੇ ਦੇ ਵਿੱਚ ਡਿੱਗੀ ਤੇ ਬੱਚਿਆਂ ਦਾ ਬਚਾਅ ਕਰ ਲਿਆ ਗਿਆ

ਮੈਂ ਜਸਵਿੰਦਰ ਸਿੰਘ ਜੀ ਮੇਰੇ ਬੱਚੇ ਦੋ ਪਰਦੇ ਇਸ ਵੈਨ ਤੇ ਜੀ ਇਹ ਵੈਨ ਜੀ ਪਹਿਲੇ ਨਾ 3 ਸਾਲਾਂ ਤੋਂ ਬਹੁਤ ਕੰਪਲੇਨ ਆ ਰਹੀ ਏ ਜਦੋਂ ਫੋਨ ਕਰੀਏ ਤੇ ਮੰਨ ਲਓ ਕਹਿੰਦੇ ਨੇ ਵੀ ਖਰਾਬ ਹੈ ਵੈਨ ਜਦੋਂ ਲੇਟ ਹੋ ਜੇ ਵੈਸ਼ ਖਰਾਬ ਹੈ ਵੈਨ ਤੇ ਅਸੀਂ ਕਈ ਵਾਰ ਕੰਪਲੇਨ ਕੀਤੀ ਮੰਨ ਲਓ ਮੈਨੇਜਰ ਨੂੰ ਜਾ ਕੇ ਸਕੂਲ ਦੇ ਨੂੰ ਵੀ ਮੰਨ ਲਓ ਵੈਨ ਬਦਲ ਦਿਓ ਵੀ ਬੱਚਾ ਨੁਕਸਾਨ ਹੋ ਸਕਦਾ ਉਹ ਵਹਣ ਗੌੜੀਆਂ ਕਰ ਦਿੰਦੇ ਨੇ ਮਾਰੀ ਮੋੜੇ ਰਿਪੇਅਰ ਕਰਾ ਦਿੰਦੇ ਨੇ ਪਿਛਲੇ 3 ਦਿਨ ਤੋਂ ਇਹਨੂੰ ਪ੍ਰੋਬਲਮ ਬਹੁਤ ਆਈ ਗੇਅਰ ਦੀ ਪ੍ਰੋਬਲਮ ਸੀ ਖਰੇ ਜਾਂ ਥੱਲੇ ਹੋਰ ਪ੍ਰੋਬਲਮ ਸੀ ਆਵਾਜ਼ ਬਹੁਤ ਦੇ ਰਹੀ ਸੀ ਤੇ ਅੱਜ ਆਹ ਵੇਖੋ ਚੌਥਾ ਦਿਨ ਚੌਥੇ ਹਾਸਾ ਹੋ ਗਿਆ ਜੀ ਇਹ ਸਤਿਗੁਰੂ ਕਿਰਪਾ ਜੀ ਵੇਖੋ ਹੀ ਬਚਾਅ ਹੋ ਗਿਆ ਨਹੀਂ ਤਾਂ ਵੈਨ ਦਾ ਮੰਨ ਲਓ ਜਿਵੇਂ ਡਿੱਗੀ ਏ ਉਹ ਬੱਚੇ ਇਥੋਂ ਬੰਦੇ ਪਿੰਡ ਦੇ ਸੀ ਜਿਹੜੇ ਭੱਜ ਕੇ ਪੈਦਲ ਵਧਣਾ ਸੀ ਸਿੱਧਾ ਸਹਤੋੜਿਆ ਬੱਚੇ ਬਾਹਰ ਕੱਢੇ ਆਈ ਤਾਂ ਇਹੋ ਹੀ ਗੁਜਾਸ਼ ਕਰਾਂਗੇ ਸਕੂਲ ਵਾਲੇ ਉਹ ਵੀ ਵੈਨ ਜਿਹੜੇ ਡਰਾਈਵਰ ਨੂੰ ਮੰਨ ਲਓ ਨਵੀਂ ਦਿੱਤੀ ਜਾਵੇ ਡਰਾਈਵਰ ਬਹੁਤ ਸਿਆਣਾ ਆਪਦੀ ਸਿਆਣਪ ਦੇ ਨਾਲ ਹੀ ਚਲੋ ਹੋ ਸਕਦਾ ਕਿਰਪਾ ਨਾਲ ਬਚਾਅ ਹੋ ਗਿਆ ਜੀ ਕੋਈ ਹਾਸਾ ਆਇਆ ਕਿਸ ਨੂੰ ਤੋਂ ਮੌਕੇ ਮਿਲ ਸੀ ਹਾਂ ਜੀ ਮੇਰਾ ਨਾ ਕਿਰਪਾ ਸਿੰਘ ਨੱਤੂ ਵਾਲਾ ਜੇ ਜਦੋਂ ਹਾਸਾ ਆਇਆ ਸੀ ਬਿਲਕੁਲ ਨਾਲ ਹੀ ਖੜੇ ਹੋਏ ਸੀ ਇੱਥੇ ਤੇ ਚਲੋ ਭਲਾ ਹੋ ਗਿਆ ਸਾਰੇ ਨ 2 ਮਿੰਟ ਦੇ ਵਿੱਚ ਇੱਥੇ ਪਹੁੰਚ ਕੇ ਸਾਰੀ ਬੈਂਡ ਚ ਬੱਚੇ ਸੀਸੇ ਭੰਨ ਕੇ ਬਾਹਰ ਕੱਢਿਆ ਔਰ ਜਦੋਂ ਇੱਥੇ ਪਹੁੰਚੇ ਆ ਬਹੁਤ ਜਿਹੜਾ ਸੀਨ ਬਹੁਤ ਡਰਾਵਣਾ ਸੀ ਤੇ ਬੱਚੇ ਮਿਲਕ ਰਏ ਸੀ ਪਰ ਪ੍ਰਮਾਤਮਾ ਦੀ ਕਿਰਪਾ ਨੇ ਇਹ ਆ ਵੀ ਕਿਸੇ ਬੱਚੇ ਨੂੰ ਕੋਈ ਗੰਭੀਰ ਝੋੜ ਨਹੀਂ ਆਈ ਔਰ ਕਿਸੇ ਵੀ ਰੱਬ ਦੇ ਹੋਂਨੇ ਤੋਂ ਬਚ ਗਏ ਸਾਰੇ ਤੇ ਸਾਰੇ ਬੱਚੇ ਐਸੋ ਸੁਰੱਖਤ ਬਾਹਰ ਕੱਢ ਲੈ ਗਏ ਕਿੰਨੀ ਉਮਰ ਦੇ ਲੱਗੇ ਸੀ ਬੱਚੇ ਬੱਚੇ ਲਗ ਲਗ ਕਲਾਸਾਂ ਦੇ ਕੋਈ ਲਗਭਗ ਮੇਰੇ ਸਾਹਮਣੇ 10th ਤੋਂ ਲੈ ਕੇ ਤੇ ਨਰਸਰੀ ਤੱਕ ਦੇ ਬੱਚੇ ਸੀ ਜੀ ਤੇ ਜਿਹੜੇ ਸਾਰੇ ਬਾਹਰ ਸੀ ਸੇ ਭੰਨ ਕੇ ਕੱਢ ਲਿਆ ਡਰਾਈਵਰ ਨੂੰ ਵੀ ਅਸੀਂ ਬਾਹਰ ਕੱਢਤਾ ਜੀ ਡਰਾਈਵਰ ਵੀ ਬੈਂਡ ਦੇ ਵਿੱਚ ਸੀਗਾ ਹਾਂ ਜੀ ਡਰਾਈਵਰ ਬੈਂਡ ਦੇ ਵਿੱਚ ਹੀ ਸੀ ਔਰ ਡਰਾਈਵਰ ਨੇ ਸਹਿਯੋਗ ਦਿੱਤਾ ਬਹੁਤ ਤੇ ਸਾਰੇ ਪਿੰਡ ਦੇ ਨੌਜਵਾਨਾਂ ਨੇ ਔਰ ਰਾਹੇ ਪਾਂਦੀਆਂ ਨੇ ਮਿਲ ਕੇ ਜੋ ਇਹ ਹਾਸਾ ਹੋਇਆ ਹੋਂ ਦੀ ਸਾਰਿਆਂ ਨੇ ਇੱਥੋਂ ਬੱਚੇ ਬਾਹਰ ਕੱਢੇ ਔਰ ਹੁਣ ਸਾਰੇ ਬੱਚੇ ਸਕੂਲ ਦੀਆਂ ਵੈਣਾ ਚ ਜਾਂ ਇੱਥੋਂ ਉਹਨਾਂ ਦੇ ਮਾਪੇ ਜਿਹੜੇ ਨੇੜੇ-ਨੇੜੇ ਪਿੰਡਾਂ ਦੇ ਸਿਓ ਆ ਕੇ ਆਪਣੇ ਬੱਚੇ ਨੂੰ ਹੈਂਡਓਵਰ ਕਰਤਾ ਸਾਰਿਆਂ ਫਰੀਆ ਜਿਹੜੀ ਸਕੂਲੀ ਬੈਂਡ ਟ੍ਰੇਨ ਵਿੱਚ ਲੱਗੀ ਹੈ ਕੀ ਕਾਰਨ ਬਣਿਆ ਇਹਨਾਂ ਚੱਕਾ ਥੱਲੇ ਖੁੱਲ ਗਿਆ ਜੀ ਜਾਂ ਐਂਡ ਨਿਕਲ ਗਿਆ ਤੁਰੀ ਜਾਂਦੀ ਖੁੱਲ ਕੇ ਥੱਲੇ ਵੜ ਗਈ ਕਿੰਨੇ ਵਜੇ ਦੀ ਘਟਨਾ ਇਹ ਸਵੇਰੇ ਮੈਨਾ 8:00 ਵਜੇ ਦੀ ਘਟਨਾ ਕਿਵੇਂ ਕਿੰਨੇ ਕੁ ਬੱਚੇ ਸੀ ਵਿੱਚ ਬੱਚੇ 30 ਬੱਚੇ ਸੀ ਬੱਚੇ ਸੇਫ ਆ ਜੀ ਹਾਂ ਬੱਚੇ ਸੇਫ ਆ ਬੱਚੇ ਜਗ੍ਹਾ ਸਿੰਘ ਜਿੱਦਾਂ ਤੁਸੀਂ ਕਹਿ ਰਹੇ ਕਿ ਚੱਕਾ ਖੁੱਲ ਕੇ ਵਹਿਣ ਵਧੀਆ ਸੀ ਹਾਂ ਵੈਨ ਠੀਕ ਹੈ ਚੱਕਾ ਲੈ ਗਿਆ ਐਂਡ ਲੈ ਗਿਆ ਥੱਲੋਂ ਇਹ ਹੁਣ ਮੈਨੂੰ ਨਹੀਂ ਪਤਾ ਕੋ ਟਾਂਚ ਕੀਤੇਗੀ ਬਾਹਰ ਨਿਕਲੇਗੀ ਪਤਾ ਲੱਗੂ ਥੱਲਿਓਂ ੱੱਕਾ ਖੁੱਲ ਕੇ ਜੱਗ ਦਾ ਵੀ ਆਇਆ ਨ ਮੁਰਗੀ ਮੈਨੂੰ ਤਾਂ ਪਤਾ ਆਪ ਨੂੰ ਸਮਝਾਈ ਲੋਕ ਕਹਿੰਦੇ ਡਰਾਈਵਰ ਜਿਹੜੇ ਆ ਬੈਣਾ ਬਹੁਤ ਭਜਉਂਦੇ ਆ ਨਹੀਂ ਇਹ ਚਲੋ ਹੁਣ ਆਪਾਂ ਨਹੀਂ ਕਹ ਸਕਦੇ ਲੋਕ ਜੋ ਮੱਤੀ ਕਹੀ ਜਾਣਾ ਆਪਾਂ ਪਬਲਿਕ ਦੇ ਨਾਲ ਤਾਂ ਨਹੀਂ ਜਿੱਤ ਸਕਦੇ ਕਿ ਨਹੀਂ ਗੱਡੀਆਂ ਅਸੀਂ ਬਿਲਕੁਲ ਆ ਰਾਮਨਾਂ ਜਾਈਦਾ ਰਾਮਨਾਲ ਹੀ ਆਈਦਾ ਤੇ ਬੱਚੇ ਨੇ ਇਸ ਵੇਲੇ ਕਿੱਥੇ ਲੱਗੇ ਹਾਂਜੀ ਬੱਚੇ ਰਮਨਪੁਰੇ ਦਾ ਸਕੂਲ ਚ ਹੀ ਲੱਗੇ ਚੱਲੇ ਹਾਂ ਸਾਰੇ ਸਕੂਲ ਚ ਲੱਗੇ ਹਾਂ ਸਕੂਲ ਚਲੇ ਗਏ ਸਾਰੇ ਹੁਣ ਬੱਚੇ ਕਿੱਥੇ ਆ ਹੁਣ ਉਹ ਲੈ ਕੇ ਵੈਨ ਤੇ ਭਾ ਕੇ ਸਾਰੇ ਸਕੂਲ